ਫਿਲੌਰ ਗੁਰਾਇਆ ਵਿਚਕਾਰ 6 ਲੇਨ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਪਰਿਵਾਰ ਰਾਜਵੀਰ ਸਿੰਘ ਉਮਰ 22 ਸਾਲ, ਮਨਿੰਦਰਪਾਲ ਸਿੰਘ ਉਮਰ 40 ਸਾਲ ਅਤੇ ਇੱਕ ਔਰਤ ਅਮਨਦੀਪ ਕੌਰ ਉਮਰ 38 ਸਾਲ ਆਪਣੀ ਕਾਰ PB 10 EC 0477 ਰਾਹੀਂ ਅੰਮ੍ਰਿਤਸਰ ਤੋਂ ਲੁਧਿਆਣੇ ਵਾਪਸ ਜਾ ਰਹੇ ਸੀ ਤਾਂ ਕਾਰ ਸੜਕ ਕੰਢੇ ਖੜੇ ਕੰਟੇਨਰ ਵਿੱਚ ਜਾ ਵੱਜੀ, ਜਿਸ ਕਾਰਨ ਕਾਰ ਵਿੱਚ ਸਵਾਰ ਅਮਨਦੀਪ ਕੌਰ ਦੀ ਸਿਵਲ ਹਸਪਤਾਲ ਫਿਲੌਰ ਵਿਖੇ ਮੌਤ ਹੋ ਗਈ ਅਤੇ ਦੋ ਜ਼ਖਮੀ ਹੋ ਗਏ। ਪੁਲਿਸ ਮੌਕੇ ਤੇ ਪਹੁੰਚੀ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ। ਥਾਣੇਦਾਰ ਗਿੱਲ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਅਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਕੰਟੇਨਰ ਚਾਲਕ ਮੌਕੇ ਤੇ ਫਰਾਰ ਹੋ ਗਿਆ। ਗੁਰਾਇਆ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਸਾਡਾ ਜੀ ਸਰਬਜੀਤ ਸਿੰਘ।
ਇਹ ਕਿੱਦਾਂ ਹੋਇਆ?
ਇਹ ਜੀ ਅਸੀਂ ਪਰਲੀ ਸਾਈਡ ਤੋਂ ਆਪਣੀ ਗੱਡੀ ਲੈ ਕੇ ਤੁਰੇ ਆਉਂਦੇ, ਇਹ ਗੱਡੀ ਖੜੀ ਸੀ।
ਹੈਲੋ, ਹਾਂਜੀ।
ਇਧਰੋਂ ਗੱਡੀ ਲੁਧਿਆਣੇ ਵਾਲੀ, ਜਲੰਧਰ ਵਾਲੀ ਸਾਈਡ ਤੋਂ ਗੱਡੀ ਆ ਰਹੀ ਸੀ। ਆ ਪਰਲੇ ਆ ਜਿਹੜੀ ਗੱਡੀ ਆਪਾਂ ਇਹਨਾਂ ਦੀ ਵੱਜੀ ਆ। ਹਾਂਜੀ। ਇਹ ਪਿੱਛੇ ਵੱਜ ਗਈ ਗੱਡੀ ਤੇ ਉਨੀ ਦੇਰ ਦੇ ਵਿੱਚ ਵਿਚਾਰੇ ਫਸੇ।
ਅਸੀਂ ਆਪਣੀ ਗੱਡੀ ਲੈ ਕੇ ਪਰਲੀ ਸਾਈਡ ਖਲੋਤੇ, ਫਿਰ ਮੈਂ ਆਪਣੇ ਨਾਲ ਦੇ ਨੂੰ ਆਖਿਆ ਵੀ ਯਾਰ।
ਕਿੰਨੇ ਵਿਅਕਤੀ ਫਸੇ ਸੀ ਗੱਡੀ 'ਚ?
ਤਿੰਨ ਜਾਣੇ।
ਤਿੰਨ ਜਣੇ ਸੀ?
ਹਾਂਜੀ, ਇੱਕ ਇਹ ਗੱਡੀ ਜਾ ਰਹੀ ਸੀ ਇੱਧਰ ਨੂੰ ਜੀ, ਆਪਣੇ ਅੰਬਾਲੇ ਵਾਲੀ ਸਾਈਡ ਨੂੰ।
ਕਿੱਧਰ ਜਾ ਰਹੀ ਸੀ ਗੱਡੀ ਇਹ ਜਿਹੜੀ? ਓਕੇ, ਲੁਧਿਆਣੇ ਨੂੰ ਜਾ ਰਹੀ।
ਹਾਂਜੀ, ਹਾਂ, ਹਾਂਜੀ, ਹਾਂਜੀ। ਤੇ ਉਹ ਗੱਡੀ ਲੱਗ ਗਈ ਜੀ ਪਿੱਛੇ ਇਹਦੇ।
ਓਕੇ।
ਪਿੱਛੇ ਵੱਜ ਗਈ ਤੇ ਫਿਰ ਹਾਂਜੀ, ਇਹ ਖੜਾ ਹੈ।
ਟਰੱਕ ਕੰਟੇਨਰ ਖੜਾ ਸੀਗਾ? ਖੜੇ 'ਚ ਵੱਜੀ?
ਖੜੇ ਤੇ ਵੱਜ ਗਈ ਪਿੱਛੇ।
ਅੱਛਾ, ਕਿੰਨੇ ਗੱਡੀ ਲੈ ਗਏ 108 ਵਾਲੇ?
ਹਾਂਜੀ, ਉਹ ਪ੍ਰਾਈਵੇਟ ਲੈ ਕੇ ਗਏ।
ਪ੍ਰਾਈਵੇਟ? Private ਗੱਡੀ ਲੈ ਕਿੰਨੇ ਇੰਜਰਡ ਹੋਏ, ਜ਼ਖਮੀ ਕਿੰਨੇ ਕੁ ਸੀਗੇ?
ਜਿਹੜੇ ਆਮ ਵਿਚਾਰੇ ਆਪਣੇ ਜਿਹੜੇ ਮਦਦ ਕਰਦੇ। ਜ਼ਖਮੀ ਦੋ ਜਣੇ ਸੀ।
ਠੀਕ ਆ, ਦੋ ਜਣੇ ਜ਼ਖਮੀ।
ਹਾਂਜੀ, ਜਨਾਨੀ ਤੇ ਹਾਂਜੀ, ਪ੍ਰਸ਼ਾਸਨ ਆਇਆ, ਥੋੜੀ ਦੇਰ ਲੇਟ ਥੋੜਾ ਜਿਹਾ ਆਇਆ।
ਪ੍ਰਸ਼ਾਸਨ ਆ ਗਿਆ? ਓਕੇ।
ਹਾਂਜੀ, ਬਾਕੀ ਪਹੁੰਚਾ ਤੇ ਹਸਪੀਟਲ ਚਲ ਗਿਆ। ਬਾਕੀ ਮਾਲਕ ਕਿਰਪਾ ਕਰੇ ਸੱਚੇ।
ਐਕਸੀਡੈਂਟ ਖੜੇ ਕੰਟੇਨਰ ਜੋ ਰੋਡ ਦੇ ਵਿੱਚ ਖੜਾ ਸੀ, ਉਹਦੇ ਵਿੱਚ ਫੋਰਚੂਨਰ ਗੱਡੀ ਵੱਜੀ ਹੈ, ਜਿਸ ਵਿੱਚ ਤਿੰਨ ਬੰਦੇ ਸਵਾਰ ਸੀ। ਦੋ ਜ਼ਿਆਦਾ ਜਾਂ ਸੱਟਾਂ ਜਾਂ ਲੱਗਣ ਕਰਕੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪੀਟਲ ਵਿੱਚ ਭੇਜ ਦਿੱਤਾ ਗਿਆ ਤੇ ਦਾਖਲ ਕਰਾ ਦਿੱਤਾ, ਤੇ ਬਾਕੀ ਅੱਗੇ ਜਿਹੜੀ ਬਣਦੀ ਕਾਰਵਾਈ ਆ ਦੇਖ ਕੇ ਕੀਤੀ।
ਕੀ ਜਿਹੜਾ ਟਰੱਕ ਡਰਾਈਵਰ ਸੀਗਾ ਉਹ?
ਟਰੱਕ ਡਰਾਈਵਰ ਪਹਿਲਾਂ ਹੀ ਕਿਤੇ ਇੱਧਰ ਉੱਧਰ ਹੋ ਗਿਆ ਤੇ ਉਹਦੇ ਬਾਰੇ ਆਪਾਂ ਕਰਦੇ ਹਾਂ, ਜਲਦੀ ਕਾਰਵਾਈ ਕਰਦੇ ਹਾਂ ਜੇ ਆਪਾਂ।
ਕਿੰਨੇ ਇੰਜਰਡ ਹੋਏ ਸਾਰੇ ਕੁੱਲ? ਕਿੰਨੇ ਜਣੇ?
ਕੁੱਲ ਦੋ ਇੰਜਰਡ ਆ ਜੀ, ਤਿੰਨ ਬੰਦੇ ਸੀਗੇ, ਦੋ ਇੰਜਰਡ ਆ।
ਚਾਰ ਜਣੇ ਸੀ ਗੱਡੀ 'ਚ?
ਲਗਭਗ ਤਿੰਨ ਜਣੇ, ਤਿੰਨ ਜਣੇ ਸੀਗੇ।
ਓਕੇ।
ਹਾਂਜੀ।
ਕੀ ਕਾਰਵਾਈ ਹੈ ਸਰ?
ਕਾਰਵਾਈ ਜੋ ਦੇਖ ਕੇ ਤਫਤੀਸ਼ ਦੇ ਹਿਸਾਬ ਨਾਲ ਕਰਕੇ ਤੇ ਬਣਦੀ ਕਾਰਵਾਈ ਕਰਦੇ ਹਾਂ।
Thank you.